ਹਾਲਾਤ ਮੇਰੇ ਮਾੜੇ ਜੇ।
ਹਿਸਾਬ ਲਾ ਲਓ ਵੀ ਆ ਮਾਤਾ ਦਾ ਪੱਖਾ ਵੀ ਸੜ ਗਿਆ ਤੇ ਮਾਤਾ ਕਹਿੰਦੀ ਮੇਰੇ ਹਾਲਾਤ ਬਹੁਤ ਮਾੜੇ ਨੇ ਤੇ ਆ ਛੱਤ ਵੀ ਡਿੱਗ ਪਈ ਆ।
ਜਿਹੜੀ ਰੋਟੀ ਜੋਗੇ ਵੀ ਨਹੀਂ ਜੇ ਕਿ ਸਾਨੂੰ ਕੋਈ ਆਟਾ ਵੀ ਦਸ ਕਿਲੋ ਕਰਦੇ ਜੇ ਜੀ ਬਹੁਤ ਜ਼ਿਆਦਾ।
ਨਹੀਂ ਨਹੀਂ, ਪੱਖਾ, ਪੱਖੇ ਦਾ ਇੰਤਜ਼ਾਮ ਤੇ ਇਹਦਾ ਆਪਣਾ ਆ ਮੈਂ ਬਾਲਿਆਂ ਦਾ ਥੋੜਾ ਬਹੁਤਾ ਸੈਟਲਮੈਂਟ ਜਿਹਾ ਤੁਹਾਡਾ ਕਰਵਾ ਦੇਣਾ, ਠੀਕ ਹੈ? ਹਾਂ, ਮੈਂ ਕਰਵਾ ਦੇਣਾ ਹੁਣੇ। ਹਾਂਜੀ, ਰੈਡੀ ਸ਼ੈਡੀ ਹੋ ਗਏ ਹੁਣ ਆਪਾਂ ਤੇ ਅੰਮ੍ਰਿਤਸਰ ਚੱਲੇ ਆ। ਨਾਲੇ ਕਿਸੇ ਮੰਨ ਲਾ ਮਾਤਾ ਨੂੰ, ਬਜ਼ੁਰਗ ਨੂੰ ਉਹਦਾ ਕਮਰਾ ਡਿੱਗ ਪਿਆ, ਉਹ ਦੇਖਣ ਜਾਣਾ, ਬਾਲੇ ਬੂਲੇ ਡਿੱਗ ਪਏ ਆ, ਉੱਧਰ ਜਾਣਾ, ਥੋੜ੍ਹਾ ਹੋ ਕੇ ਆਉਣਾ ਹੈ। ਤੇ ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੰਦੀਪ ਵੀ ਚੱਲੀ ਅੰਮ੍ਰਿਤਸਰ, ਕਹਿੰਦੀ ਮੈਂ ਰਹਿਣਾ ਹੈ। ਹਾਂ, ਕਿਹੜਾ ਸਟਾਈਲ ਆ ਤੇਰਾ ਓਏ?
ਕਰਨ ਹੋ ਲਿਆ।
ਹੈਂ,
ਚਲੋ ਚਲੋ,
ਚਲੋ।
ਰੱਖ ਲਓ ਇਹਨੂੰ। ਹੈਲੋ।
ਨਹੀਂ, ਆ ਜਾ ਕੁੰਜ, ਜਾਣਾ ਆ, ਜਾਣਾ ਆ ਕੁੰਜੇ? ਨਹੀਂ, ਇਹਨੂੰ ਰਹਿਣ ਦੇ ਇੱਥੇ ਹੀ। ਸਿਰ ਨੂੰ ਤੇਲ ਲਾਉਣਾ, ਇਹ ਤੇ ਲਾਇਆ ਨਹੀਂ ਅੱਜ।
ਬਾਏ ਕਰ।
ਕਹ ਦਾਦੀ ਆ ਜਾਓ,
ਦਾਦੀ ਆ ਜਾਓ।
ਬਹਿ ਜਾਓ।
ਨਹੀਂ, ਬੂਆ ਪਿੱਛੇ।
ਓਏ, ਉਹਦੇ ਬੂਹਾ ਪਿੱਛੇ ਆ।
ਹਾਏ।
ਨਹੀਂ ਨਹੀਂ, ਰੱਖ ਲਓ ਇਹਨੂੰ, ਇਹਨੂੰ ਨਹੀਂ ਖੜਨਾ।
ਮਸਤ ਦੀ ਐਨਕ ਨੂੰ ਗਿਆ।
ਤੋੜਤੀ ਇਹਨੇ ਕਿ
ਤਾਂ ਹੁਣ ਲੈ ਲੈ, ਐਨਕ ਨਹੀਂ ਲੈਣੀ ਚਾਹੀਦੀ।
ਇਹਨੇ ਤੋੜ ਡਿੱਗ ਪੈਂਦੀ ਇੱਕ ਪਾਸਿਓਂ ਤੇ ਉਹ ਕਹਿੰਦੇ ਸੀ ਆ ਖੜੀ ਸੀ, ਕਹਿੰਦੇ ਤੁਸੀਂ ਇੰਨੇ ਪੈਸੇ ਜ਼ਰੂਰੀ ਲਾਉਣੇ ਆ, ਡੰਡੀ ਲਿਆਇਓ, ਕਬਜ਼ਾ ਹੀ ਪੈਣਾ ਬਸ।
ਡੰਡੀ ਪਵਾ ਕੇ ਲੈ ਕੇ ਦਵਾਂਗੇ ਯਾਰ ਮਾਸੀ
ਬਸ ਠੀਕ ਆ। ਡੈਡੀ ਨੇ ਕਬਜ਼ਾ ਪਾ ਦੇਣੇ ਦੂਜਾ ਕੋਈ ਹੈ ਮੇਰੇ ਵਿੱਚ।
ਨਹੀਂ, ਉਹ ਕਹਿੰਦਾ ਮੈਂ ਉਦਾਂ ਫ੍ਰੀ ਚ ਪਾ ਦਾਂਗਾ, ਪੈਸਾ
ਮਾਂ ਜਿਹੜਾ ਤੀਲਾ ਤੁਲਾ ਲਾ ਦੇ ਕੋਈ।
ਹਾਂ ਹਾਂ,
ਨਹੀਂ ਕੋਈ ਵੀ ਲੈਂਦਾ।
ਇਹਦੀ ਉੱਠੀ ਹਾਂ।
ਹੁਣ ਆਪਾਂ ਜਾਣ ਡੇ ਆ। ਇੱਥੇ ਆਪਾਂ ਪਹੁੰਚ ਗਏ ਆ, ਟੋਲ ਪਲਾਜ਼ਾ ਪਹੁੰਚ ਗਏ ਆ।
ਨਹੀਂ ਨਿਕਾ।
ਹਰਗੁਣ ਨੂੰ ਆਈ ਨੀਂਦ ਆ, ਮਗਰੀ ਕਰੀ ਜਾਂਦਾ।
ਯੋ ਯੋ ਹਨੀ ਸਿੰਘ।
ਇਹਦੇ ਵੀ ਦਿਮਾਗ ਦੀ ਦਵਾਈ ਲੈਣੀ ਹੈ ਤੇ ਬੜੇ ਹੱਥ ਪੈਰ ਜਿਵੇਂ ਮਾਰਦਾ ਰਹਿੰਦਾ।
ਨਹੀਂ ਗੁਰੂ, ਇਹ ਕਰਨ ਵਾਲੇ ਦਾ ਸਟਾਈਲ ਹੈ।
ਆਹ ਸਹੀ ਗੱਲ ਆ।
ਕਰਨ ਵਾਲੇ ਮੇਰੀ ਭੂਆ ਦਾ ਮੁੰਡਾ ਆ ਕੇ
ਬੱਦਲ ਚੈੱਕ ਕਰੋ, ਕੈਨੇਡਾ ਦੇ ਆ।
ਕੈਨੇਡਾ ਦੇ।
ਹਾਂ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ? ਓਏ ਮੈਂ ਥੋੜਾ ਜਿਹਾ ਬਿਜ਼ੀ ਰਹਿਣ ਡਈ, ਹੋਰ ਨਹੀਂ ਗੱਲ।
ਮੈਂ ਤਾਂ ਆਖਿਆ ਬਾਹਰ ਕਿਤੇ ਚਲੇ ਗਏ ਆ।
ਨਹੀਂ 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 ਨਹੀਂ, ਬਾਹਰ ਨਹੀਂ। ਅਸਲ 'ਚ ਇੱਧਰ ਹੜ੍ਹ ਨਹੀਂ ਆਏ, ਉਧਰ ਸੇਵਾ ਸੂਵਾ ਕਰਦੇ ਰਹੇ, ਫਿਰ ਗੇੜਾ ਨਹੀਂ ਲੱਗਾ। ਹੜ੍ਹ ਆ ਗਏ ਤੇ ਫਿਰ ਉਹਦਾ ਕਿ ਗੇੜਾ ਗੂੜਾ ਲੱਗਾ ਨਹੀਂ ਆਪਣਾ। ਆਂਟੀ ਕਹਿੰਦੇ ਤੇਲ ਚੋ ਦਈਏ, ਬਰੂਦ ਕਰ ਦਵਾਂ।
ਹਰੇ ਪਵਾਈ ਹਰੇ ਥੋੜੇ।
ਹਰੇ ਹਰੇ ਪਾ ਲਓ। ਬੜਾ ਵਧੀਆ ਲੱਗਣ ਡਿਆ ਨਾ ਗੋਲਡਨ ਗੇਟ। ਤੇਰਾ ਮੈਂ ਗਾਣੇ ਬੁਲਾਵਾਂ। ਪੱਗ ਸੋਹਣੀ ਤੇਰੀ ਇਹ। ਚੱਲ ਜੀ, ਕੀ ਹਾਲ ਜੀ? ਠੀਕ ਠਾਕ ਹੋ?
ਹਲੋ ਬੋਲ ਤੇ
ਖਾ ਲਾ ਕਾ ਖਾ ਲਓ ਭਾ।
ਇਹਨੇ ਖਰਾਬ ਹੀ ਕਰ ਦੇਣੇ ਕੱਪੜੇ ਮੇਰੇ।
ਉਹ ਚੁੰਨੀ ਨਾ ਪੁੰਜਦੇ।
ਪੂੰਝ ਦਿੰਦੀ ਇਦਾਂ ਹੀ ਕਿ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸੱਚੀ ਸੜਕਾਂ
ਠੀਕ ਆ।
ਚੱਲਿਆ ਬਟਾਲੇ, ਮੰਮਾ ਇੱਥੇ ਹੀ ਰਹਿਣ ਹਨਾ।
ਚਲੋ ਚਲੀਏ।
ਅਰੇ ਪਾਪਾ, ਇਹਨੂੰ ਲੈ
ਸਿੰਗਾਪੁਰ ਨੂੰ ਬੈਗ ਪਾਉਣ ਲੱਗੇ ਨਾ।
ਹੈਂ,
ਜਾਓ।
ਚੰਗਾ ਚਾਚੀ।
ਚਲੋ ਜੀ, ਓਕੇ ਜੀ, ਬਾਏ ਬਾਏ ਗੁਣ, ਬਾਏ ਬਾਏ, ਲਵ you.
ਜਾਂ ਦੀਪ ਨੂੰ ਦੀਪ ਨੂੰ ਕਹਿਣਾ ਇਹਨੂੰ ਲੈ ਜਾਓ, ਇਹਨੂੰ ਲੈ ਜਾਓ। ਨਹੀਂ, ਇਹਨੂੰ ਲੈ ਜਾਓ, ਇਹਦੀ ਮੰਮਾ ਨੇ ਇੱਥੇ ਰਹਿਣਾ, ਇਹਨੂੰ ਲੈ ਜਾਓ।
ਇੱਕ ਬੱਚੀ ਪਾ ਦਿਓ ਪਾਪਾ ਨੂੰ। ਜਾਮ ਕਰੋ ਚੱਕ। ਤਾਂ ਆਪਾਂ ਪਹੁੰਚ ਗਏ ਇੱਥੇ ਹੁਣ ਹੁਣ ਜਾਂਦੇ ਆ ਘਰੇ ਜਿੱਥੇ ਉਹ ਛੱਤ ਡਿੱਗੀ ਆ ਵੀ ਪਤਾ ਮਾਤਾ ਹੋਣਾ ਦੇ, ਪਤਾ ਨਹੀਂ ਮਾਤਾ ਇਕੱਲੀ ਰਹਿੰਦੀ ਖਣੀ। ਹਾਂ, ਕਹੀਂ ਘਰੇ ਪਹੁੰਚੇ ਆ। ਬੜਾ ਨੀਵਾਂ ਵਾ ਸਿਸਟਮ ਹੋਣਾ।
ਅਸੀਂ ਗੱਲ ਜੀ
ਕੀ ਹਾਲ ਜੀ?
ਉਹ ਅੰਦਰੋਂ ਡਿੱਗਾ ਏ ਮਾਲਾ ਨੂੰ ਬੜਾ
ਉਹ ਤੇਰੀ ਭਲੀ ਹੋ ਜੇ। ਇੱਧਰ ਵੇਖੋ ਕੀ ਬਣਿਆ ਅੱਜ। ਆਹ ਡਿੱਗਾ ਇੱਥੋਂ, ਇਹ ਬਾਲੇ ਗਲ ਗਏ ਆ ਵੀ ਆ ਵੀ ਡਿੱਗਣ ਵਾਲਾ ਆਵੇ ਆਵੇ ਹੋਏ
ਉਹ ਕਿੰਨੀਆਂ ਆ ਆ ਆ ਤਰੇੜਾਂ ਆਈਆਂ ਆਵੇ ਕਿੰਨੀਆਂ ਗੁਰੂਆ, ਇਹ ਤੇ ਬਹੁਤ ਖਤਰੇ ਵਾਲਾ ਕੰਮ ਇੱਧਰਲੇ ਪਾਸੇ ਦੇ।
ਹਨਾ। ਆਹ ਵੇਖੋ ਕੀ ਬਣ ਡਿਆ ਆ। ਉੱਪਰ ਉੱਪਰ ਤਰਪਾਲ ਪਾਈ, ਉਹ ਉੱਪਰਲੇ ਬੰਨੇ ਤਰਪਾਲ ਦਿਖਣ ਡਈ ਆ ਉਹ, ਬਸ ਉਹ ਕੱਲੀ ਉੱਪਰ ਵਾਲੇ ਬੰਨੇ ਤਰਪਾਲ ਰਹਿ ਗਈ ਆ। ਤਾਂ ਇੱਥੇ ਮਾਤਾ ਸੌਂਦੀ ਜੀ, ਤੁਸੀਂ ਮੰਨਦੇ ਮਾਤਾ ਬਜ਼ੁਰਗ ਹੈ ਇੱਕ, ਉਹ ਸੌਂਦੀ ਹੈ। ਤੇ ਇਹ ਮਾਤਾ ਦਾ ਮਤਲਬ ਪੋਤਰਾ ਸੀਗਾ, ਪਤਾ ਨਹੀਂ ਕੌਣ ਆ, ਮੈਨੂੰ ਨਹੀਂ ਪਤਾ ਜੇ ਗੁਆਂਢੀ ਹੈ ਜਾਂ ਕੌਣ ਹੈ, ਵੀ ਪੁੱਛਦੇ ਆ ਜਿਹੜਾ ਇੱਥੇ ਵੀਰ ਸੀਗਾ। ਤੇ ਇੰਨਾ ਪਤਾ ਲੱਗਾ ਵੀ ਬਸ ਇੱਕ ਵੀਰ ਆ, ਉਹ ਕੋਈ ਛੇ ਸੱਤ ਹਜ਼ਾਰ ਰੁਪਈਆ ਲੈਂਦਾ, ਦੁਕਾਨ ਤੇ ਲੱਗਾ ਵਾ। ਤੇ ਤੁਹਾਨੂੰ ਪਤਾ ਛੇ ਸੱਤ ਹਜ਼ਾਰ ਨਾਲ ਕੁਛ ਨਹੀਂ ਜੇ ਬਣਦਾ ਵੀ। ਤੇ ਹਾਲਾਤ ਚੈੱਕ ਕਰੋ। ਮੈਂ ਸਪੈਸ਼ਲੀ ਆਇਆ ਨਾਲੇ ਸੰਦੀਪ ਨੂੰ ਛੱਡਣਾ, ਤੇ ਮੈਂ ਕਿਹਾ ਇਹਨਾਂ ਨੇ ਫੋਨ ਕੀਤਾ ਸੀਗਾ ਤੇ ਮੈਂ ਕਿਹਾ ਮੈਂ ਹੋ ਕੇ ਜ਼ਰੂਰ ਜਾਵਾਂਗਾ। ਤੇ ਆਪਾਂ ਮਾਤਾ ਜੀ ਨੂੰ ਮਿਲਦੇ ਹਾਂ। ਮਾਤਾ ਜੀ ਪਤਾ ਨਹੀਂ ਕਿੱਥੇ ਨੇ ਹੁਣ, ਉਹਨਾਂ ਨੂੰ ਮਿਲਦੇ, ਉਹ ਆ ਹੀ ਗਏ ਮਾਤਾ ਜੀ ਆ ਸਾਹਮਣੇ। ਹਾਂ ਮਾਤਾ ਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ। ਮੈਂ ਵੀਰੇ ਤੈਨੂੰ ਪਹਿਲਾਂ ਬੁਲਾਈ ਮੈਂ ਕਿਹਾ ਤੇ ਹਾਂ ਠੀਕ ਹੈ, ਬੈਠੋ।
ਹੋਰ ਸੁਣਾਓ, ਠੀਕ ਜੇ?
ਪੱਖਾ ਵੀ ਸੜ ਗਿਆ, ਚਲਾਈਏ ਕੀ?
ਬੈਠੇ ਬੈਠੇ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ।
ਆਹੋ, ਹੁਣੇ ਚਲਾਈਏ ਕੀ?
ਪੱਖਾ ਸੜ ਗਿਆ? ਹਾਂ ਹਾਂ, ਇੱਕੋ ਪੱਖਾ ਸੀਗਾ।
ਹੋਰ ਓਏ, ਉਹ ਵੀ ਜੀ ਉੱਥੇ ਤਾਂ ਹੈਗਾ ਨਹੀਂ, ਛੱਤ ਅੰਦਰੋਂ ਸਾਰੀ ਜੋਈ ਜਾਂਦੀ ਆ ਵੀ ਬੜਾ ਜੋਂਦਾ ਸੀ।
ਅੱਛਾ, ਪੱਖਾ ਸੜ ਗਿਆ।
ਪੱਖਾ ਵੀ ਸੜ ਗਿਆ, ਆ ਵੀ ਸੜ ਗਿਆ ਰਾਤ ਦਾ।
ਓਏ ਹੋ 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 ਹੋ।
ਬੜੀ ਬੁਰੀ ਹਾਲਤ, ਇੱਥੇ ਕਿਤੇ ਖਲੋਤਾ ਨਹੀਂ ਜਾਂਦਾ ਸਾਡੇ ਕੋਲ, ਨਾ ਸਾਡੇ ਘਰ ਇੰਨੇ ਗਰੀ- ਬੜੀ ਗਰਮੀ, ਨਾ ਸਾਡੇ ਬੱਚੇ ਨਿੱਕੇ ਨਿੱਕੇ ਹੈਗੇ ਜੇ, ਕੋਈ ਹਾਲਾਤ ਇੱਕ।
ਗਰਮੀ ਬੜੀ ਹੋਣੀ ਨਾ, ਗਰਮੀ ਰਾਤ। ਉਹ ਇਕੱਲੇ ਰਹਿੰਦੇ ਮਾਤਾ ਜੀ ਤੁਸੀਂ ਇੱਥੇ?
ਹਾਂ ਹਾਂ, ਕਦੇ ਇਹਨਾਂ ਦੇ ਅਮ, ਬੱਚੇ ਆ ਦੋ ਛੋਟੇ ਛੋਟੇ ਮੇਰੇ ਕੋਲੇ, ਇਹਨਾਂ ਦੇ ਡੈਡੀ ਵੀ ਪੂਰੇ ਹੋ ਗਏ, ਉਹਨਾਂ ਦੇ ਬੱਚੇ ਜਿਹੜੇ ਮੇਰੇ ਪੋਤਰੇ ਨੇ
ਬੱਚੇ ਨਾਲ? ਓਏ ਹੋਏ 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 ਹੋਏ।
ਤੇ ਉਹਨਾਂ ਦਾ ਡੈਡੀ ਵੀ ਪੂਰਾ ਹੋ ਗਿਆ ਆ।
ਆਹ ਵੇਖ ਲਓ ਤੁਸੀਂ।
ਮੈਂ ਹੀ ਉਹਨਾਂ ਨੂੰ ਸਾਂਭਦੀ ਆ। ਮੇਰੇ ਘਰ ਦੇ ਹਾਲਾਤ ਵੀਰੇ ਬਹੁਤ ਮਾੜੇ ਆ। ਵੇਖੋ, ਛੋਟੀ ਉਮਰ 'ਚ ਉਹਨਾਂ ਦਾ ਡੈਡੀ ਪੂਰਾ ਆਇਆ ਬੱਚਿਆਂ ਦਾ।
ਓ ਹੋ ਹੋ ਹੋ।
ਆਹ ਵੇਖੋ ਭਾਈ,
ਅੱਛਾ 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 ਅੱਛਾ, ਛੋਟੀ ਉਮਰ 'ਚ ਡੈਡੀ ਪੂਰੇ ਹੋ ਗਏ।
ਹਾਂ, ਛੋਟੀ ਉਮਰ ਐਕਸੀਡੈਂਟ ਨਾਲ ਪੂਰਾ ਹੋਇਆ।
ਆ ਤੇਰਾ ਭਲਾ ਯਾਰ। ਨਹੀਂ ਨਹੀਂ, ਤੁਸੀਂ ਕੋਈ ਗੱਲ ਨਹੀਂ, ਨਹੀਂ ਨਹੀਂ ਨਹੀਂ, ਰੋਣਾ ਨਹੀਂ ਐਵੇਂ।
ਬੜੀ ਹਾਲਾਤ ਮਾੜੀ। ਕੋਈ ਨਹੀਂ, ਤੁਸੀਂ ਪੁੱਤ ਜੇ ਮੇਰੇ ਕੋਈ।
ਹੁਣੇ ਪੱਖੇ ਦਾ ਜਿਹੜਾ ਪੱਖੇ ਦਾ ਇੰਤਜ਼ਾਮ ਨਾ ਹੁਣੇ ਇੱਕ ਮਿੰਟ ਦੇ ਵਿੱਚ ਮੈਂ ਕਰਕੇ ਦਿੰਦਾ। ਮਾਤਾ ਜੀ ਨਾ ਰਾਤ ਪੱਖੇ ਤੋਂ ਬਿਨਾਂ ਸੌਂਦੇ ਨੇ, ਰੋਣਾ ਨਹੀਂ, ਠੀਕ ਆ। ਮੈਂ ਪੱਖੇ ਦਾ ਇੰਤਜ਼ਾਮ ਜਿਹੜਾ ਉਹ ਇੱਕ ਮਿੰਟ ਦੇ ਵਿੱਚ ਵਿੱਚ ਹੁਣੇ ਕਰ ਦਿੰਦਾ। ਨਵਾਂ ਪੱਖਾ ਲਿਆ ਕੇ ਤੇ ਹੁਣੇ ਫਿੱਟ ਕਰਾ ਦਿੰਦੇ ਆ, ਠੀਕ ਹੈ।
ਮੈਂ ਰੋਟੀ ਦਾ ਵੀ ਤੰਗ ਹੈ ਮੈਂ ਰੋਟੀ ਦਾ ਵੀ ਰੰਗ ਵੇਖੋ, ਮੈਨੂੰ ਲੋਕੀ ਲੱਕੜਾਂ ਲੁਕੜਾਂ ਸੁੱਟ ਕੇ ਗਏ।
ਸਿਲੰਡਰ ਨਹੀਂ ਹੈਗਾ, ਤੁਸੀਂ ਮੰਨਦੇ ਜੇ ਮਾਤਾ ਕੋਲ ਸਿਲੰਡਰ ਹੈ ਨਹੀਂ ਹੈ, ਚੁੱਲ੍ਹੇ ਤੇ ਰੋਟੀਆਂ ਲਾਉਂਦੇ ਨੇ, ਤੁਹਾਨੂੰ ਚੁੱਲ੍ਹਾ ਵੀ ਵਿਖਾਉਣਾ ਮੈਂ।
ਹਾਂਜੀ ਹਾਂਜੀ, ਉਹ ਵੀ ਲੈ ਲੋ- ਲੋਕੀ ਗ- ਬਾਲਣ ਸੁੱਟ ਕੇ ਗਏ ਸਾਡੇ ਘਰ।
ਗੁਰੂਆ ਬੜਾ ਔਖਾ ਯਾਰ, ਟਾਈਮ ਕੱਢਣਾ ਬੜਾ ਔਖਾ, ਰੋਣਾ ਨਹੀਂ, ਠੀਕ ਹੈ?
ਆ ਵੇਖੋ ਵੀ ਕੋਈ ਚੀਜ਼ ਨਹੀਂ ਸਾਡੇ ਘਰ 'ਚ ਰਹੀ।
ਨਹੀਂ ਨਹੀਂ। ਆ ਵੇਖੋ, ਆ ਆਪਣਾ ਆ ਵੀ ਭਿੱਜ ਭੁੱਜ ਗਏ ਆ, ਕੀ ਸਿਸਟਮ ਆ ਸਾਰਾ ਹੀ।
ਆਹ ਕੁਛ ਕਿ ਚੁੱਕਿਆ ਮੇਰੇ ਕੋਲ ਪੁੱਤ ਚੁੱਕਿਆ ਨਹੀਂ ਜਾਂਦਾ।
ਓਹੋ ਹੋ ਹੋ। ਤੇ ਆ ਪਾਣੀ ਕਿੱਦਾਂ?
ਪਾਣੀ ਛੱਤ ਪਹਿਲਾਂ ਚੋਈ ਆ ਸਾਰੀ।
ਸਾਰੀ ਛੱਤ ਤਰਪਾਲ ਉੱਤੇ ਲੱਗੀ ਹੈ, ਪਰ ਤਾਂ ਵੀ ਚੋਂਦਾ ਹੈ।
ਪਾਈ ਉੱਤੇ ਪਾਇਆ ਸਾਰਾ ਕੁਝ, ਤਾਂ ਵੀ ਚੋਂਦਾ, ਬਾਹਰ ਵੀ ਬੜਾ ਚੋਂਦਾ ਈ।
ਮਾਤਾ ਜੀ ਨੂੰ ਮੈਂ ਕਿਹਾ ਵੀ ਇੱਥੇ ਜੇ ਕੋਈ ਕੰਮ ਵਾਲੀ ਮਿਲਦੀ ਹੈ ਤੇ ਮੈਂ ਹੁਣੇ ਪੈਸੇ ਦਿੰਦਾ ਮੌਕੇ ਤੇ, ਤੇ ਉਹਨੂੰ ਮੈਂ ਕਹਿੰਦਾ ਮਹੀਨੇ ਵਾਸਤੇ ਲੱਗ ਤੋਂ ਪਹਿਲਾਂ ਰੋਟੀ ਰਾਟੀ ਤੇ ਲਾ ਕੇ ਦੇ, ਮੈਂ ਸੌਦਾ ਹੁਣੇ ਪਵਾ ਦੇਣਾ ਹੁਣੇ ਹੀ।
ਨਹੀਂ ਮਿਲਦਾ। ਥੋੜਾ ਬਹੁਤਾ ਸੌਦਾ ਪਵਾ ਦੇ ਤੇ ਮਾੜਾ ਜਿਹਾ ਪੱਖਾ ਦੇ।
ਕੀ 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 ਚਾਹੀਦਾ, ਕੀ ਕੀ ਮੈਨੂੰ ਤੁਸੀਂ ਦੱਸੋ, ਮੈਂ ਹੁਣੇ ਲਿਆ ਕੇ ਦਿੰਦਾ ਹੈ,
ਤੇ ਵੇਖੋ ਮੈਂ ਹੁਣ ਘਰ ਦਾ ਰਾਸ਼ਨ ਥੋੜਾ ਬਹੁਤਾ ਪਾ ਲਓ
ਹੁਣੇ ਮੈਂ ਪਾ ਦੇਣਾ ਹੈ। ਹੋਰ ਹੋਰ ਕਿਹੜੀ ਚੀਜ਼ ਦੀ ਜ਼ਰੂਰਤ ਹੈ?
ਜੇ ਹੋ ਸਕੇ ਪਤਾ ਨਹੀਂ।
ਇੱਕ ਇੱਕ ਮੈਂ ਪੱਖਾ ਲਾ ਦਿੰਦਾ ਜਿਹਦਾ ਕਰਕੇ ਗਰਮੀ ਤੁਹਾਨੂੰ ਲੱਗਦੀ, ਪੱਖਾ ਪੱਖਾ ਫਰਾਟਾ ਲੈ ਦੇਵਾਂ ਜਿਹੜਾ ਅੰਦਰ ਬਾਹਰ ਤੁਸੀਂ ਕਰ ਸਕੋ।
ਹਾਂ, ਪੱਖਾ ਲਾ ਫਰਾਟਾ ਹੀ ਲਾ ਲਓ, ਫਰਾਟੇ ਲਾ ਲਓ। ਪਤਾ ਇਹ ਪਾਣੀ ਵੀ ਛੱਤ ਅੱਗੇ ਚੋਈ ਜਾਂਦੀ, ਫੇਰ ਪਾਣੀ ਅੱਗੇ ਪਾਣੀ ਪੈ ਗਿਆ।
ਇਹ 'ਚ ਪਾਣੀ ਪੈ ਸਕਦਾ ਹਨਾ, ਫੇਰ ਪੈ ਸਕਦਾ ਹੈ, ਤੁਹਾਨੂੰ ਫਰਾਟਾ ਲੈ ਦਿੰਦਾ ਹੈ।
ਅੱਗੇ ਬੰਦਰ ਵੀ ਲੱਗਾ ਸੀ, ਉਹ ਵੀ ਚੋ ਕੇ ਸੜ ਗਿਆ।
ਅੱਛਾ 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 ਅੱਛਾ, ਠੀਕ ਠੀਕ ਠੀਕ।
ਕੋਈ ਹਿਸਾਬ ਕਿਤਾਬ ਨਹੀਂ ਰਹਿ ਗਿਆ ਸਾਡਾ, ਕੋਈ ਕੱਪੜਾ ਨਹੀਂ ਰਹਿ ਗਿਆ, ਕੋਈ ਚੀਜ਼ ਨਹੀਂ ਰਹਿ ਗਈ ਸਾਡੀ। ਇੱਥੇ ਵੇਖੋ ਹੁਣ ਖਲੋਤਾ ਜਾਂਦਾ ਜੀ।
ਬਹੁਤ ਗਰਮੀ ਬਹੁਤ, ਇੱਕ ਨੀਵਾਂ ਬਹੁਤ ਹੈ ਨਾ, ਪਾਣੀ ਅੰਦਰ ਆ ਜਾਂਦਾ ਹੋਣਾ ਵਾ।
ਨੀਵਾਂ ਬੜਾ ਪਾਣੀ ਪਾਣੀ ਆ ਜਾਂਦਾ ਬਾਹਰੋਂ।
ਨੀਵਾਂ ਮੇਰੇ ਸਾਹ ਜ਼ਿਆਦਾ ਨਹੀਂ ਤੇ ਹੋਊਗਾ ਕੁਝ ਤਿੰਨ ਤਿੰਨ ਫੁੱਟ ਹੋਣਾ ਮੇਰੇ ਸਾਹ ਨੀਵਾਂ।
ਆਹ ਤਿੰਨ ਚਾਰ ਫੁੱਟ ਨੀਵਾਂ ਹੈਗਾ ਇਹਦੇ, ਮੇਰੇ ਕੋਲ ਚੜ੍ਹਿਆ ਉਤਰਿਆ ਵੀ ਨਹੀਂ ਜਾਂਦਾ। ਮੇਰੇ ਘਰ ਦੇ ਹਾਲਾਤ ਬੜੇ ਮਾੜੇ। ਤੁਸੀਂ ਮੇਰੇ ਮਕਾਨ ਮਾੜਾ ਮੋਟਾ ਛੱਤ ਹੀ ਮੈਨੂੰ ਬਦਲ ਦਿਓ ਜੇ ਕਿਤੇ ਬਦਲੀ ਜਾਂਦੀ ਹੈ।
ਮਾਤਾ ਜੀ ਦੀ ਕੀ ਡਿਮਾਂਡ ਕੀ ਹੈ ਮਾਤਾ ਜੀ, ਮੇਨ ਤੁਸੀਂ ਆਪਣੀ ਦੱਸ ਦਿਓ।
ਮਾੜੀ ਗਰੀਬੀ, ਮੇਰੀ ਛੱਤ ਪਾਈ ਜਾਵੇ।
ਮਾਤਾ ਜੀ ਕਹਿੰਦੀ ਮੇਰੇ ਭਾਵੇਂ ਲੈਂਟਰ ਨਹੀਂ ਵੀ ਆ, ਮੇਰੇ ਬਾਲੇ ਬਦਲ ਬਦਲ ਕੇ ਨਾ ਤੇ ਥੋੜਾ ਸੌਖਾ ਹੋ ਜਾਏ ਮੇਰਾ, ਬਸ ਜਿਹੜੀ ਜ਼ਿੰਦਗੀ ਰਹਿ ਗਈ ਹੈ ਮੇਰੀ ਸੌਖੀ ਬੀਤ ਜਾਵੇ। ਤੇ ਇੱਕ ਇਹਨਾਂ ਦਾ ਪੁੱਤ ਜਿਹੜਾ ਉਹ ਗੁਜ਼ਰ ਗਿਆ ਆ ਤੇ ਇਹ ਇਹ ਪ- ਪੁੱਤਰੀ ਮਾਤਾ ਕੋਲ ਰਹਿੰਦੇ ਨੇ।
ਰੋਟੀ ਮੁੰਡਾ ਕੰਮ ਤੇ, ਛੋਟਾ ਜਿਹਾ ਮੁੰਡਾ ਕੰਮ ਤੇ ਜਾਂਦਾ।
ਆ ਮੈਂ ਜਿਵੇਂ ਮੈਂ ਦੱਸਣ ਡਿਆ ਸੀ ਨਾ, ਉਹ ਮੁੰਡਾ ਪੰਜ ਛੇ ਹਜ਼ਾਰ ਰੁਪਏ ਲੈਂਦਾ, ਤੁਹਾਨੂੰ ਪਤਾ ਉਹਦੇ ਨਾਲ ਕੁਝ ਨਹੀਂ ਬਣਦਾ ਪੰਜ ਛੇ ਹਜ਼ਾਰ ਨਾਲ ਕੁਝ ਵੀ ਨਹੀਂ ਬਣਦਾ।
ਕੁਛ ਵੀ ਨਹੀਂ ਕਰਨਾ, ਸਾਡੇ ਕੋਲ ਦੁੱਧ ਲੈਂਦਾ ਹੁੰਦਾ, ਕੁਝ ਨਹੀਂ ਕਰਦਾ।
ਉਹਦੇ ਵਿੱਚ ਕੀ ਹੁੰਦਾ ਆ, ਮੁੰਡੇ ਨੇ ਭਈ ਆਪਣਾ ਵੀ ਕੋਈ ਲੀੜਾ ਕੱਪੜਾ ਲੀੜਾ ਲੈਣਾ, ਉਹਦੇ ਵੀ ਵਿਚਾਰੇ ਦੇ ਸ਼ੌਂਕ ਆ ਕੋਈ, ਚਲੋ ਥੋੜੇ ਬਾਹਲੇ
ਛੋਟਾ ਜਿਹਾ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਸਕੂਲੋਂ ਆਇਆ।
ਆਹ ਤੇ ਚੌਦਾਂ ਚੌਦਾਂ ਪੰਦਰਾਂ ਸਾਲ ਦਾ ਮੁੰਡਾ ਕੀ ਹੁੰਦਾ ਯਾਰ, ਕੋਈ ਇਹ ਕੋਈ ਕੰਮ ਕਰਨ ਵਾਲੀ ਉਮਰ ਥੋੜੀ ਹੈ ਜੇ ਕੋਈ ਯਾਰ। ਤੇ ਇਦਾਂ ਦੀਆਂ ਮੁਸ਼ਕਲਾਂ। ਮਾਤਾ ਜੀ ਕੋਟ ਖਾਲਸਾ ਦੇ ਰਹਿਣ ਵਾਲੇ ਨੇ, ਅੰਮ੍ਰਿਤਸਰ। ਓਹੋ। ਆ ਲਓ, ਪਹਿਲੇ ਡੱਬੇ ਨੂੰ ਅਜੇ ਹੱਥ ਪਾਇਆ ਤੇ ਪਹਿਲਾ ਡੱਬਾ ਵੀ ਖਾਲੀ ਜੇ, ਵੇਖ ਲਓ।
ਕੋਈ ਚੀਜ਼ ਨਹੀਂ ਹੈਗੀ ਭਰਾਵਾ।
ਆ ਲੂਣ ਹੀ ਆ, ਕੁਛ ਵੀ ਨਹੀਂ ਹੈਗਾ। ਹੋ ਹੋ, ਆ ਅਚਾਰ ਆ,
ਅਚਾਰ ਰੱਖਿਆ ਜੇ ਰੋਟੀ ਖਾਣ ਨੂੰ, ਕੋਈ ਸਬਜ਼ੀ ਨਹੀਂ।
ਲੈ ਆ ਵੇਖ ਲਓ, ਖੰਡ ਵੀ ਹੈ ਨਹੀਂ ਜੇ, ਲਓ ਖੰਡ ਵੀ ਹੈ ਨਹੀਂ ਜੀ, ਵੇਖ ਲਓ।
ਕੋਈ ਸੌਦਾ ਪੱਤਾ ਦੇ ਆਨੇ ਹਨਾ।
ਤੇਰਾ ਭਲਾ ਹੋ ਜੇ ਮੂੰਹ। ਬਹੁਤ ਮਾੜੇ ਲਾ।
ਤੁਸੀਂ ਤੁਸੀਂ ਵੇਖ।
ਕੀ ਕੀ ਲੈਣਾ ਮਾਤਾ ਜੀ ਮੈਨੂੰ ਹੁਣੇ ਦੱਸੋ, ਮੈਂ ਹੁਣੇ ਹੁਣੇ ਡਿਮਾਂਡ ਪੂਰੀ ਕਰਦਾ। ਮੈਨੂੰ ਸੌਦੇ 'ਚ ਦੱਸੋ ਕੀ ਕੀ ਚਾਹੀਦਾ ਹੈ। ਮੈਂ ਇੱਥੇ ਮੌਕੇ ਤੇ ਲੈ ਕੇ ਦਊਂ ਹੁਣੇ ਤੁਹਾਨੂੰ, ਨਾਲ ਦੁਕਾਨ ਤੇ ਖੜ ਕੇ ਬਾਂਹ ਫੜ ਕੇ ਜਿਹੜੀ ਜਿਹੜੀ ਚੀਜ਼ ਤੇ ਹੱਥ ਰੱਖੀ ਜਾਓਗੇ ਮੈਂ ਲੈ ਕੇ ਦਊਂਗਾ, ਮੈਂ ਤੁਹਾਡਾ ਪੁੱਤ ਹਾਂ।
ਮੈਂ ਪੁੱਤ ਜੀ ਹੁਣ
ਠੀਕ ਹੈ? ਆਓ ਆਪਾਂ ਹੁਣੇ ਚੱਲਦੇ ਹਾਂ, ਮਾਤਾ ਨੂੰ ਦੁਕਾਨ ਤੋਂ ਸੌਦਾ ਲੈ ਕੇ ਦੇਣਾ ਮੈਂ। ਜਿਹੜਾ ਜਿਹੜਾ ਮਾਤਾ ਕਹਿ ਦੂਗੀ ਕੈਮਰੇ ਸਾਹਮਣੇ ਵੀ ਆਹ ਚਾਹੀਦਾ, ਮੈਂ ਉਸੇ ਟਾਈਮ ਲੈ ਕੇ ਦੂੰ। ਜਿੰਨਾ ਕਹਿ ਦੂਗੀ ਮਾਤਾ, ਮੂੰਹੋਂ ਬੋਲੂ ਮੂੰਹ ਨਾਲ, ਠੀਕ ਹੈ?
ਮੇਰੇ ਪੱਖੇ ਦਾ ਇੰਤਜ਼ਾਮ ਕਰ ਦੋ ਬੜੀ
ਪੱਖੇ ਦਾ ਵੀ ਹੁਣੇ ਹੋਊਗਾ, ਹੁਣੇ ਇੱਕ ਮਿੰਟ 'ਚ,
ਪੱਖੇ ਦਾ ਵੀ ਹੁਣੇ ਹੋ ਜਾਊਗਾ।
ਮੇਰੀ ਬੁਰੀ ਹਾਲਤ ਹੈ ਸਾਡੀ ਬਹੁਤ ਜ਼ਿਆਦਾ।
ਠੀਕ ਹੈ? ਪੱਖੇ ਪੱਖੇ ਦਾ ਮੈਂ ਇੰਤਜ਼ਾਮ ਹੁਣੇ ਕਰੂੰਗਾ, ਠੀਕ ਹੈ? ਮੇਰੀ ਮਾਂ ਤੋਂ ਟੈਨਸ਼ਨ ਨਹੀਂ ਲੈਣੀ।
ਤੁਸੀਂ ਮੇਰੇ ਮਹਾਰਾਜ ਜਿਉਂਦੇ ਰਹੋ ਤੁਸੀਂ ਬੱਚੇ।
ਨਹੀਂ ਨਹੀਂ, ਪੱਖੇ ਦਾ ਮੈਂ ਹੁਣੇ ਕਰਦਾ। ਚਲੋ ਆਓ, ਸੌਦਾ ਲੈਣ ਚੱਲਦੇ ਹਾਂ ਯਾਰ ਪਹਿਲਾਂ, ਠੀਕ ਹੈ?
ਚਲੋ ਚਲੀਏ, ਸੌਦਾ ਲੈ ਆਈਏ ਉਹ।
ਚਲੋ ਆਓ ਮਾਤਾ ਜੀ।
ਚਲੋ ਮਾਤਾ ਜੀ ਉੱਠੋ।
ਬੜੇ ਮਾੜੇ ਹਾਲ ਆ ਯਾਰ, ਬੰਦੇ ਦਾ ਹਨੇਰਾ।
ਤੁਸੀਂ ਤਾਂ ਦਸ ਦਿਨ ਹੋ ਗਏ ਇੱਥੇ ਹੀ ਬੈਠੇ ਹਾਂ, ਬਸ ਕੋਈ ਰੋਟੀ ਪੱਕੀ ਖਾ ਲੈਂਦੇ, ਰੋਟੀ ਤੇ ਨਾ ਹਾਂ ਤੇ
ਹੋ ਯਾਰ, ਪੱਖਾ ਪੁੱਛਣ ਆਏ ਇੱਥੋਂ।
ਪੱਖਾ ਮਿਲ ਜੇ ਸ਼ਾਇਦ।
ਇੱਥੇ ਆਏ ਹੁਣ, ਇੱਥੇ ਆਏ ਹੁਣ ਪੱਖਾ ਲੈਣ ਵਾਸਤੇ। ਇੱਥੇ ਮਾਤਾ ਨੂੰ ਪੱਖਾ ਲੈ ਕੇ ਦੇਵਾਂਗੇ, ਤਾਂ ਨਾਲ ਮਾਤਾ ਦਾ ਪੋਤਰਾ ਵਾ, ਉਹ ਆਟੋ ਚਲਾਉਂਦਾ ਆ। ਉਹ ਸਾਹਮਣੇ ਪੱਖਾ ਲੱਗਾ ਵਾ।
ਲੈ ਵੀ ਆਹ ਵਾਲਾ ਪੱਖਾ ਵੇਖਣ ਲੱਗੇ ਆ।
ਕਿੱਦਾਂ ਮਾਤਾ ਜੀ, ਆ ਵੇਖਿਓ, ਠੀਕ ਆ?
ਜੋ ਕਰਦਾ ਮੈਂ ਸਭ ਕੁਝ ਠੀਕ ਹੈ, ਸਭ ਕੁਝ ਕਰ ਇੰਨਾ ਬੜਾ ਵਾ ਸਾਨੂੰ ਜਾਓ ਵੇਲੇ ਤੇ।
ਸੋਹਣਾ ਨਾ? ਬਸ ਠੀਕ ਆ, ਠੀਕ ਹੈ।
ਹੋਰ ਪੁੱਤ, ਤੁਸੀਂ ਜੋ ਵੀ ਪੁੱਛੋਗੇ ਮੈਂ ਤੇ ਹੱਥ
ਨਹੀਂ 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 ਨਹੀਂ, ਕੋਈ ਨਾ, ਬਸ ਠੀਕ।
ਲੈ ਵੀ ਆਹ ਪੱਖਾ ਲੈ ਲਿਆ ਅਸੀਂ, ਇਹ ਦਵਾਂਗੇ ਮਾਤਾ ਨੂੰ।
ਸਾਰਾ ਕੁਝ ਲੈ ਕੇ ਦਊਂਗਾ, ਤੁਸੀਂ ਚਿੰਤਾ ਨਾ ਕਰੋ। ਇੱਥੋਂ ਹੁਣ ਨਾ ਲੱਗੇ ਆ ਸਿਲੰਡਰ ਲੈਣ। ਆ ਵੀਰ ਹੋਣਾ ਲਾਏ ਸੀਗੇ ਬਾਹਰ, ਇੱਥੋਂ ਸਿਲੰਡਰ ਲੈ ਤਾ ਮਾਤਾ ਨੂੰ ਇੱਕ। ਗੈਸ ਭਰਾ ਕੇ ਦੇਣ ਲੱਗਾ ਵਾਂ। ਗੈਸ ਭਰਨ ਦੇ ਆ ਮਗਰ ਸਾਡੇ ਆ ਗੈਸ ਭਰਨ। ਉਹ ਸਿਲੰਡਰ ਅਜੇ ਲੈ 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 ਲਾ ਦੇ। ਇੱਥੋਂ ਹੁਣ ਨਾ ਸੌਦਾ ਲੈ ਲੈਨੇ ਆ, ਠੀਕ ਸਾਰਾ ਹੀ। ਹਾਂਜੀ ਉਸਤਾਦ ਜੀ, ਕਿੱਦਾਂ ਫਿਰ? ਤੇ ਵਾਹ ਵਾਹ, ਏਦਾਂ ਨਾਲ ਬਹਿ ਜੀ ਨਾ, ਹਾਈ ਏਦਾਂ ਨਾਲ ਬਹਿ ਜੀ, ਟੇਢਾ ਜਿਹਾ ਕਰਕੇ ਏਦਾਂ ਹੱਥ ਰੱਖ ਲਾ, ਬਸ ਓਕੇ ਹੋ ਗਿਆ ਕੰਮ। ਬਸ ਠੀਕ ਆ, ਓਕੇ। ਇੱਧਰ ਰਖਾ ਦੇ, ਉਹ ਵੀ ਰਖਾ ਦੇ ਨਾਲ ਸੌਦਾ ਵੀ। ਰਖਾ ਦੇ, ਰਖਾ ਦੇ, ਰਖਾ ਦੇ ਨਾਲ, ਬਸ ਠੀਕ ਹੈ।
ਲੋ ਵੀ ਹੁਣ ਬੀਬੀ ਨੂੰ ਹੀ ਰਕਸ਼ੇ ਤੇ ਬਾਹਰ ਘਰੇ ਘਲਾਤਾ ਵਾ, ਤੇ ਇੱਧਰ ਗੰਢੇ ਲੈ ਆਈਏ ਉਹਨਾਂ ਵਾਸਤੇ, ਜ਼ਰੂਰਤ ਉੱਥੇ ਗੰਢਿਆਂ ਦੀ ਵੀ, ਸਬਜ਼ੀ ਭਾਜੀ ਲੈ ਆਈਏ।
ਕਿੰਨੇ ਚਿਰਾਂ ਬਾਅਦ ਲੈਚੀ ਦਾਣੇ ਵਾਲਾ ਵੇਖਿਆ ਤੂੰ? ਕਿੰਨੇ ਚਿਰਾਂ ਬਾਅਦ ਵੇਖਿਆ?
ਹੈਂ?
ਬੜੇ ਚਿਰਾਂ ਬਾਅਦ ਵੇਖਿਆ ਹਨਾ।
ਮੈਂ ਮੈਂ ਬੜੇ ਚਿਰਾਂ ਬਾਅਦ ਵੇਖਿਆ।
ਸਾਡੇ ਤੇ ਆਉਂਦੇ ਹਟ ਹੀ ਗਏ ਇਹਦੇ। ਆਹ ਆਲੂ ਤੇ ਗੰਢੇ ਰਹੇ ਹੁਣ, ਬਾਕੀ ਸੌਦਾ ਭੇਜਤਾ ਉਹ ਤੇ ਰਖਾ ਕੇ। ਕੀ ਦਾ ਨਾਮ ਆ ਉਹ ਬੈਟਰੀ ਤੇ?
ਕੀ?
ਹਾਂ ਹਾਂ।
ਆਹ ਬੈਟਰੀ ਦੇ।
ਬਸ ਪੁੱਤ, ਮੈਂ ਤਾਂ ਨਹੀਂ ਤੁਹਾਨੂੰ ਮੈਂ ਇੰਨਾ ਰੱਬ ਦੇ ਜਿੰਨਾ ਕਿਤੇ ਤੁਰਦੇ ਬਵੋ ਹੈਂ ਪੱਖਾ ਹੁਣ ਤੁਸੀਂ ਬਵੋ ਪਹਿਲਾਂ।
ਲੈ ਵੀ ਮਾਤਾ ਹੋ ਗਈ ਖੁਸ਼, ਲੱਗ ਗਿਆ ਪੱਖਾ। ਨਹੀਂ ਤੁਸੀਂ ਬਹੁ, ਨਹੀਂ ਨਹੀਂ ਨਹੀਂ, ਤੁਸੀਂ ਬਹੁ ਪਹਿਲਾਂ।
ਨਹੀਂ ਨਹੀਂ, ਬਹੁ ਪੁੱਤ ਤੁਸੀਂ ਪਹਿਲੇ।
ਨਾ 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 ਨਾ, ਨਹੀਂ ਨਹੀਂ, ਪਹਿਲਾਂ ਪਹਿਲਾਂ ਤੁਸੀਂ ਬਹੁ, ਮੈਂ ਬਹਿਣਾ ਹੈ।
ਚਾਹ ਬਣਾਓ, ਚਾਹ ਚਾਹ ਬਣਾਓ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਤੁਸੀਂ ਬੈਠੋ ਇੱਥੇ ਪਹਿਲਾਂ। ਪਹਿਲਾਂ ਤੇ ਹਵਾ ਤਾਂ ਲਓ ਬਹਿ ਕੇ। ਨਾ ਨਾ, ਟਾਵਰ ਨਾਲ ਪਹਿਲਾਂ ਇੱਥੇ ਬਹੁ, ਹਵਾ ਲਓ।
ਮੈਂ ਨਹੀਂ ਪੁੱਤ ਲੈ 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 ਮੈਂ ਪੁੱਤ ਲੈ ਹਾਂ, ਆਹ ਤੇ ਗੱਲ ਹੋਈ ਨਾ, ਤੁਸੀਂ ਮੇਰੇ ਲਾਗੇ ਬਹੋ।
ਹਾਂ, ਆਹ ਤਾਂ ਨਾ ਗੱਲ ਲੱਗ ਗਿਆ ਨਾ ਆਨੰਦ ਹੁਣ।
ਹੂੰ ਫਿਰ ਮੈਂ ਬਾਹਰ ਨਿਕਲ
ਲੈ ਵੀ ਇੱਕ ਮਾਤਾ ਜੀ ਨੂੰ ਪੱਖਾ ਮਿਲ ਗਿਆ ਤੇ ਮਾਤਾ ਜੀ ਖੁਸ਼ ਹੋ ਗਏ। ਕਿੱਦਾਂ ਫੇ ਮਾਤਾ ਜੀ, ਹੁਣ ਆਨੰਦ ਆ?
ਹੋ ਜਾਏਗੀ। ਮੈਂ ਪੁੱਤ ਬੜਾ ਹੀ ਸੋਹਣੀ, ਮੈਂ ਤਾਂ ਇੱਡੀ ਖੁਸ਼ ਹਾਂ। ਮੈਂ ਤਾਂ ਇਹ ਜਿਹਾ ਪੁੱਤ ਦੀ ਕਿਸੇ ਦਾ ਵੇਖਿਆ ਨੀ ਜਿਹੜਾ ਮੇਰਾ ਉਹਨੇ ਦੁੱਖ ਸੁਣਿਆ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨੀ।
ਮੈਂ ਕਿਹਾ ਤੇਰਾ ਮੈਨੂੰ ਮੇਰਾ ਵੀ ਦੁੱਖ, ਮੈਂ ਨਹੀਂ ਪੁੱਤਾਂ ਤੋਂ ਵੀ ਵੱਧ, ਪੁੱਤਾਂ ਤੋਂ ਵੀ ਵੱਧ।
ਮੈਂ ਮੈਂ ਤੁਹਾਡਾ ਪੁੱਤ ਆ ਕੇ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਤੇ ਉਹਨੂੰ ਵੀ ਬਸ ਇਹੋ ਕੰਮ ਕਰ।
ਹੁਣ ਆਪਾਂ ਚੱਲੇ ਆ ਘਰੇ ਵਾਪਸ। ਇਹ ਵੀਰ ਆਟੋ ਚਲਾਉਂਦਾ ਹੈ, ਮਾਤਾ ਦੀ ਮਦਦ ਕਰਦਾ ਹੁੰਦਾ।
ਆ ਬੰਨੋ ਮੈਂ ਕਿਹਾ।
ਇਹ ਵੀਰ ਆਟੋ ਚਲਾਉਂਦਾ ਹੈ, ਇਹ ਮਾਤਾ ਦਾ ਪੁੱਤਰ ਹੈ ਵੀ, ਜਿੰਨੇ ਜੋਗਾ ਇਹ ਕਰਦਾ ਹੈ ਲਾਗੋਂ। ਤੇ ਹੁਣ ਚੱਲੇ ਆਪਾਂ। ਚਲੋ ਠੀਕ ਹੈ, ਚੰਗਾ ਮਾਤਾ ਜੀ, ਠੀਕ ਹੈ, ਓਕੇ।
ਚੰਗਾ ਪੁੱਤ, ਜਿਉਂਦੇ ਵਾਸਤੇ ਚੰਗਾ ਪੁੱਤ।
ਹੁਣ ਆਪਾਂ ਚੱਲੇ ਆ, ਆਪਾਂ ਨੂੰ ਕਾਫੀ ਹਨੇਰਾ ਹੋ ਗਿਆ, ਸਗੋਂ ਥੋੜਾ ਸ਼ਾਮਾਂ ਪੈ ਗਈਆਂ। ਆਪਾਂ ਹੋਰ ਵੀ ਕਿਤੇ ਜਾਣਾ ਹੈ। ਜਿਹੜੀ ਉਹ ਭੈਣ ਉਦਣ ਮਨ ਭਰਦੀ ਤੇ ਇੰਸਟਾਗ੍ਰਾਮ ਤੇ ਵੀਡੀਓ ਵੇਖੀ ਵੀ ਸਾਡਾ ਘਰ ਪੈ ਜੇ, ਉਹ ਸੱਦ ਰਹੇ, ਕਹਿੰਦੇ ਵੀਰੇ ਮਿਲ ਕੇ ਜਾਓ ਵੀ। ਤੇ ਹੁਣ ਉਧਰ ਜਾਣਾ ਫਿਲਹਾਲ ਆਪਾਂ। ਤੇ ਉਹ ਭੈਣ ਵੱਲ ਆਏ ਜਿਨ੍ਹਾਂ ਵੱਲ ਨਾ ਕਮਰੇ 'ਚ ਡਿੱਗਣ ਵਾਲੇ ਉਹਨਾਂ ਦੇ, ਰੋਂਦੀ ਸੀ ਨਾ ਭੈਣ ਮੇਰਾ ਘਰ ਪੈ ਜੇ ਵੀ, ਉਧਰ ਆਏ ਹੋਏ ਆ ਹੁਣ। ਮੈਂ ਕਿਹਾ ਚੱਲ ਹੋ ਜਾਂਦੇ ਆ, ਸੱਦਣ ਡੇ ਹੈਗੇ ਇੱਧਰ। ਲੈ ਵੀ ਆਂਟੀ ਧੋਣ ਡੇ ਲੱਗਦਾ ਕੱਪੜੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੇ? ਅੱਛਾ ਚਲੋ ਵਧੀਆ ਚਾਹੀਦਾ। ਸਤਿ ਸ਼੍ਰੀ ਅਕਾਲ, ਕੀ ਹਾਲ ਬਾਊ?
ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਸੁਣਾ, ਠੀਕ ਬਾਊ?
ਹਾਂਜੀ, ਸਭ ਵਧੀਆ।
ਚਲੋ ਵਧੀਆ। ਕਿਹੜੀ ਸਬਜੀ ਕਿਹੜੀ ਸਬਜੀ ਲੱਗੇ ਬਣਾਉਣ?
ਹਾਂਜੀ, ਨਿਊਟਰੀ ਨਿਊਟਰੀ ਬਣਾਉਣ ਲੱਗੇ ਜੀ।
ਨਿਊਟਰੀ, ਚਲੋ ਵਧੀਆ ਵਧੀਆ। ਪਾਣੀ ਨਿਕਲ ਗਿਆ ਕਮਰਿਆਂ ਚੋਂ?
ਹਾਂਜੀ।
ਚਾ ਬਹੁਤ ਵਧੀਆ, ਬਹੁਤ ਵਧੀਆ। ਹੁਣ ਥੋੜੇ ਸਰਕਲ ਠੀਕ ਹੋਇਆ ਵਾ ਭੈਣ ਹੋਣਾ ਦਾ ਥੋੜਾ ਬੜਾ, ਤੇ ਕਹਿੰਦੇ ਸੀਗੇ ਵੀ ਬਾਕੀ ਮਹਾਰਾਜ ਮਿਹਰ ਕਰੇ, ਵੇਖੋ ਕਦੋਂ ਘਰ ਪੈਂਦਾ ਜਾਂ ਕਿੱਦਾਂ। ਕਹਿੰਦੀ ਵੀ ਕਈ ਵੀਰ ਕਹਿਣ ਤੇ ਡੇ ਪਾ ਦਾਂਗੇ, ਬਾਕੀ ਵੇਖੋ ਕਦੋਂ ਪੈਂਦਾ ਆ ਘਰ ਹੁਣ। ਤੇ ਹੁਣ ਚੱਲੇ ਆਪਾਂ ਘਰੇ ਵਾਪਸੀ।
ਚਲੋ ਚਲੋ।
ਵਾਹਵਾ ਹਨੇਰਾ ਹੋ ਗਿਆ। ਕੀ ਟਾਈਮ ਹੋ ਗਿਆ ਓਏ?
ਟਾਈਮ ਆਪਣਾ ਕੁਝ ਰਾਤ ਕੇ ਨੌਣੇ ਪੌਣੇ ਨੌ ਵਜ ਰਹੇ ਥੇ।
ਸਾਢੇ ਅੱਠ ਨੌ ਹੋ ਗਏ, ਨੌ ਨੌ ਵੱਜ ਗਏ। ਚਲੋ ਚੱਲ ਗਏ। ਆਓ ਹਾਂ।
ਰਾਤ ਕੇ ਨੌਣੇ ਪੌਣੇ ਨੌ ਵਜ ਰਹੇ ਥੇ, ਕੁੱਤੇ ਚਮਕ ਰਹੇ ਥੇ, ਤਾਰੇ ਭੌਂਕ ਰਹੇ ਥੇ।